ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਮਿਹਨਤੀ ਪਤੀ ਦੀ ਦਾਸਤਾਨ ਨੂੰ ਦਰਸਾਉਂਦੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਹਾਣੀ ਨੂੰ ਪੂਰਾ ਸੁਣਨਾ ਤੇ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਜਗਤਾਰ ਸਿੰਘ ਅਤੇ ਮਨਪ੍ਰੀਤ ਦਾ ਵਿਆਹ ਇੱਕ ਬਹੁਤ ਹੀ ਸਧਾਰਨ ਮਾਹੌਲ ਵਿੱਚ ਹੋਇਆ ਸੀ। ਜਗਤਾਰ ਕੋਲ ਆਪਣੀ ਜੱਦੀ 5 ਏਕੜ ਜ਼ਮੀਨ ਸੀ ਤੇ ਉਹ ਖੇਤੀਬਾੜੀ ਕਰਕੇ ਸੁਖੀ ਜੀਵਨ ਬਤੀਤ ਕਰ ਰਿਹਾ ਸੀ। ਮਨਪ੍ਰੀਤ ਸ਼ੁਰੂ ਤੋਂ ਹੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਪਰ ਉਸ ਦੇ ਪੇਕੇ ਪਰਿਵਾਰ ਦੀ ਆਰਥਿਕ ਹਾਲਤ ਅਜਿਹੀ ਨਹੀਂ ਸੀ ਕਿ ਉਹ ਉਸ ਨੂੰ ਉੱਚੀ ਵਿੱਦਿਆ ਦਵਾ ਸਕਣ। ਵਿਆਹ ਦੀ ਪਹਿਲੀ ਰਾਤ ਹੀ ਮਨਪ੍ਰੀਤ ਦੀਆਂ ਅੱਖਾਂ ਵਿੱਚ ਅੱਥਰੂ ਦੇਖ ਕੇ ਜਗਤਾਰ ਨੇ ਪੁੱਛਿਆ ਸੀ, "ਮਨਪ੍ਰੀਤ, ਕੀ ਗੱਲ, ਤੂੰ ਖੁਸ਼ ਨਹੀਂ ਹੈ?" ਤਾਂ ਮਨਪ੍ਰੀਤ ਨੇ ਹੌਲੀ ਜਿਹੇ ਕਿਹਾ ਸੀ, "ਮੈਂ ਪੜ੍ਹਨਾ ਚਾਹੁੰਦੀ ਸੀ, ਕੁਝ ਬਣਨਾ ਚਾਹੁੰਦੀ ਸੀ, ਪਰ ਹੁਣ ਸ਼ਾਇਦ ਇਹ ਸੁਪਨਾ ਹੀ ਰਹਿ ਜਾਵੇਗਾ।" ਉਸੇ ਪਲ ਜਗਤਾਰ ਨੇ ਮਨ ਵਿੱਚ ਧਾਰ ਲਿਆ ਕਿ ਉਹ ਆਪਣੀ ਪਤਨੀ ਦੇ ਸੁਪਨਿਆਂ ਨੂੰ ਮਰਨ ਨਹੀਂ ਦੇਵੇਗਾ। ਅਗਲੇ ਹੀ ਦਿਨ ਉਸਨੇ ਮਨਪ੍ਰੀਤ ਦਾ ਦਾਖਲਾ ਸ਼ਹਿਰ ਦੇ ਸਭ ਤੋਂ ਵਧੀਆ ਕਾਲਜ ਵਿੱਚ ਕਰਵਾ ਦਿੱਤਾ। ਜਿਵੇਂ-ਜਿਵੇਂ ਪੜ੍ਹਾਈ ਦਾ ਖਰਚਾ ਵੱਧਦਾ ਗਿਆ, ਜਗਤਾਰ ਦੀ ਆਮਦਨ ਘਟਣ ਲੱਗੀ। ਮਨਪ੍ਰੀਤ ਨੂੰ ਕੋਚਿੰਗ ਲਈ ਚੰਡੀਗੜ੍ਹ ਭੇਜਣ ਲਈ ਜਗਤਾਰ ਨੇ ਆਪਣੀ 5 ਏਕੜ ਜ਼ਮੀਨ ਦਾ ਇੱਕ ਵੱਡਾ ਹਿੱਸਾ ਵੇਚ ਦਿੱਤਾ। ਜਗਤਾਰ ਨੇ ਸਾਲਾਂ ਬੱਧੀ ਆਪਣੇ ਲਈ ਕੋਈ ਨਵਾਂ ਕੱਪੜਾ ਨਹੀਂ ਖਰੀਦਿਆ। ਉਹ ਖੁਦ ਖੇਤਾਂ ਵਿੱਚ ਦਿਹਾੜੀ ਕਰਦਾ ਤੇ ਰਾਤ ਨੂੰ ਬੱਸ ਅੱਡੇ 'ਤੇ ਰੇਹੜੀ ਲਗਾਉਂਦਾ, ਤਾਂ ਜੋ ਮਨਪ੍ਰੀਤ ਨੂੰ ਕਿਤਾਬਾਂ ਅਤੇ ਫੀਸ ਦੀ ਕਦੇ ਵੀ ਕਮੀ ਨਾ ਆਵੇ। ਮਨਪ੍ਰੀਤ ਪੜ੍ਹਾਈ ਵਿੱਚ ਰੁੱਝੀ ਰਹਿੰਦੀ ਸੀ। ਜਗਤਾਰ ਮਹੀਨਿਆਂ ਬੱਧੀ ਉਸ ਨੂੰ ਮਿਲਣ ਨਹੀਂ ਜਾਂਦਾ ਸੀ, ਤਾਂ ਜੋ ਉਸ ਦੇ ਆਉਣ-ਜਾਣ ਦੇ ਪੈਸੇ ਬਚ ਸਕਣ ਤੇ ਉਹ ਪੈਸੇ ਮਨਪ੍ਰੀਤ ਨੂੰ ਭੇਜੇ ਜਾ ਸਕਣ। ਉਹ ਅਕਸਰ ਫੋਨ 'ਤੇ ਕਹਿੰਦਾ, "ਮਨਪ੍ਰੀਤ, ਤੂੰ ਬੱਸ ਪੜ੍ਹਾਈ 'ਤੇ ਧਿਆਨ ਦੇ, ਮੈਂ ਇੱਥੇ ਬਿਲਕੁਲ ਠੀਕ ਹਾਂ।" ਜਦੋਂ ਮਨਪ੍ਰੀਤ ਡੀਸੀ ਬਣੀ ਤਾਂ ਪੂਰੇ ਪਿੰਡ ਵਿੱਚ ਜਗਤਾਰ ਨੇ ਮਠਿਆਈ ਵੰਡੀ। ਉਸ ਦਿਨ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਸਨ, ਕਿਉਂਕਿ ਉਸ ਨੇ ਆਪਣੇ ਪਿਆਰ ਦੀ ਜਿੱਤ ਦੇਖੀ ਸੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਅਹੁਦੇ ਲਈ ਉਸ ਨੇ ਆਪਣਾ ਸਭ ਕੁਝ ਵਾਰ ਦਿੱਤਾ, ਉਹੀ ਅਹੁਦਾ ਇੱਕ ਦਿਨ ਉਸ ਦੀ ਪਤਨੀ ਨੂੰ ਉਸ ਦੀ ਪਛਾਣ ਭੁਲਾ ਦੇਵੇਗਾ। ਬੱਸ ਅੱਡੇ 'ਤੇ ਭਾਰੀ ਭੀੜ ਸੀ। ਹਰ ਕੋਈ ਆਪਣੀ ਮੰਜ਼ਿਲ 'ਤੇ ਪਹੁੰਚਣ ਲਈ ਕਾਹਲੀ ਵਿੱਚ ਸੀ। ਅੱਡੇ ਦੇ ਬਾਹਰ ਇੱਕ ਰੇਹੜੀ 'ਤੇ ਗਰਮਾ-ਗਰਮ ਸਮੋਸੇ ਤਲੇ ਜਾ ਰਹੇ ਸਨ। ਰੇਹੜੀ ਮਾਲਕ ਦਾ ਕੁੜਤਾ ਪਸੀਨੇ ਨਾਲ ਭਿੱਜਿਆ ਹੋਇਆ ਸੀ ਤੇ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਸਨ।
ਉਸ ਦਾ ਨਾਮ ਸੀ ਜਗਤਾਰ। ਉਹ ਇੱਕ ਸਧਾਰਨ ਪਰ ਬੇਹੱਦ ਮਿਹਨਤੀ ਇਨਸਾਨ ਸੀ। ਦੋਸਤੋ, ਜਗਤਾਰ ਨੇ ਆਪਣੀ ਪਤਨੀ ਦੀ ਪੜ੍ਹਾਈ ਲਈ ਆਪਣੀ ਉਮਰ ਭਰ ਦੀ ਪੂੰਜੀ ਖਰਚ ਕਰ ਦਿੱਤੀ। ਹਾਲਾਤ ਅਜਿਹੇ ਬਣੇ ਕਿ ਅੱਜ ਉਹ ਬੱਸ ਅੱਡੇ 'ਤੇ ਸਮੋਸੇ ਵੇਚਣ ਲਈ ਮਜਬੂਰ ਸੀ। ਪਰ ਉਸ ਦੇ ਮਨ ਵਿੱਚ ਕਿਸੇ ਲਈ ਕੋਈ ਗਿਲਾ ਨਹੀਂ ਸੀ। ਉਸੇ ਵੇਲੇ ਇੱਕ ਆਲੀਸ਼ਾਨ ਸਰਕਾਰੀ ਗੱਡੀ ਬੱਸ ਅੱਡੇ 'ਤੇ ਆ ਕੇ ਰੁਕੀ। ਚਾਰੇ ਪਾਸੇ ਸੰਨਾਟਾ ਛਾ ਗਿਆ। ਗੱਡੀ ਵਿੱਚੋਂ ਇੱਕ ਮਹਿਲਾ ਅਧਿਕਾਰੀ ਉਤਰੀ, ਜਿਸ ਨੇ ਰੇਸ਼ਮੀ ਸੂਟ ਪਾਇਆ ਹੋਇਆ ਸੀ ਤੇ ਅੱਖਾਂ 'ਤੇ ਕਾਲੀ ਐਨਕ ਸੀ। ਉਹ ਸੀ ਇਲਾਕੇ ਦੀ ਨਵੀਂ ਡੀਸੀ ਮਨਪ੍ਰੀਤ ਕੌਰ। ਉਸ ਦੇ ਚਿਹਰੇ 'ਤੇ ਅਫ਼ਸਰੀ ਰੋਅਬ ਅਤੇ ਅੱਖਾਂ ਵਿੱਚ ਹੰਕਾਰ ਸਾਫ਼ ਝਲਕ ਰਿਹਾ ਸੀ। ਜਗਤਾਰ ਸਿੰਘ ਦੀਆਂ ਨਜ਼ਰਾਂ ਜਦੋਂ ਉਸ ਨਾਲ ਮਿਲੀਆਂ ਤਾਂ ਇੱਕ ਪਲ ਲਈ ਉਹ ਸੁੰਨ ਹੋ ਗਿਆ। ਪਰ ਮਨਪ੍ਰੀਤ ਨੇ ਉਸ ਨੂੰ ਇੰਜ ਅਣਦੇਖਾ ਕੀਤਾ ਜਿਵੇਂ ਉਹ ਉਸ ਨੂੰ ਜਾਣਦੀ ਹੀ ਨਾ ਹੋਵੇ। ਆਸ-ਪਾਸ ਦੇ ਲੋਕਾਂ ਵਿੱਚ ਕਾਨਾਫੂਸੀ ਹੋਣ ਲੱਗੀ, ਕੀ ਇਹ ਸਮੋਸੇ ਵਾਲਾ ਮੈਡਮ ਦਾ ਪਤੀ ਹੈ? ਮੈਡਮ ਹੁਣ ਅਜਿਹੇ ਬੰਦੇ ਨੂੰ ਕਿਉਂ ਪਛਾਣੇਗੀ? ਇਹ ਗੱਲਾਂ ਸੁਣ ਕੇ ਜਗਤਾਰ ਨੂੰ ਬਹੁਤ ਠੇਸ ਪਹੁੰਚੀ। ਅਗਲੇ ਹੀ ਪਲ ਪੁਲਿਸ ਵਾਲਿਆਂ ਨੇ ਜਗਤਾਰ ਨੂੰ ਘੇਰ ਲਿਆ। ਉਹਨਾਂ ਨੇ ਉਸ 'ਤੇ ਨਾਜਾਇਜ਼ ਰੇਹੜੀ ਲਾਉਣ ਲਈ ਤੇ ਅਫ਼ਸਰ ਦੇ ਕੰਮ ਵਿੱਚ ਵਿਘਨ ਪਾਉਣ ਦਾ ਦੋਸ਼ ਲਗਾ ਕੇ ਉਸ ਨੂੰ ਥਾਣੇ ਲੈ ਗਏ। ਥਾਣੇ ਵਿੱਚ ਉਸ ਦਾ ਮਜ਼ਾਕ ਉਡਾਇਆ ਗਿਆ। ਜਦੋਂ ਜਗਤਾਰ ਨੇ ਕਿਹਾ ਕਿ ਉਹ ਮਨਪ੍ਰੀਤ ਦਾ ਪਤੀ ਹੈ, ਤਾਂ ਪੁਲਿਸ ਵਾਲਿਆਂ ਨੇ ਉਸ ਨੂੰ ਡਾਂਗਾਂ ਨਾਲ ਕੁੱਟਿਆ ਅਤੇ ਬਹੁਤ ਜ਼ਲੀਲ ਕੀਤਾ। ਅਗਲੀ ਸਵੇਰ ਉਸ ਨੂੰ ਛੱਡ ਦਿੱਤਾ ਗਿਆ। ਜਗਤਾਰ ਸਿੱਧਾ ਡੀਸੀ ਦਫ਼ਤਰ ਪਹੁੰਚਿਆ, ਪਰ ਉੱਥੇ ਵੀ ਗਾਰਡਾਂ ਨੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਹੁਣ ਜਗਤਾਰ ਚੁੱਪ ਬੈਠਣ ਵਾਲਾ ਨਹੀਂ ਸੀ। ਉਸ ਨੇ ਇੱਕ ਆਰਟੀਆਈ ਸੂਚਨਾ ਦਾ ਅਧਿਕਾਰ ਦਾ ਫਾਰਮ ਭਰਿਆ ਤੇ ਪੁੱਛਿਆ ਕਿ ਡੀਸੀ ਮਨਪ੍ਰੀਤ ਕੌਰ ਸ਼ਾਦੀਸ਼ੁਦਾ ਹੈ? ਜੇ ਹਾਂ, ਤਾਂ ਉਸ ਦੇ ਪਤੀ ਦਾ ਨਾਮ ਕੀ ਹੈ? ਜਦੋਂ ਇਹ ਚਿੱਠੀ ਦਫ਼ਤਰ ਪਹੁੰਚੀ ਤਾਂ ਮਨਪ੍ਰੀਤ ਨੇ ਗੁੱਸੇ ਵਿੱਚ ਫਾਰਮ ਪਾੜ ਦਿੱਤਾ, ਪਰ ਕਾਨੂੰਨ ਦੇ ਦਬਾਅ ਕਾਰਨ ਮਾਮਲਾ ਅਦਾਲਤ ਵਿੱਚ ਪਹੁੰਚ ਗਿਆ। ਜਲਦੀ ਹੀ ਇਹ ਖ਼ਬਰ ਮੀਡੀਆ ਵਿੱਚ ਅੱਗ ਵਾਂਗ ਫੈਲ ਗਈ। ਕੀ ਇੱਕ ਸਮੋਸੇ ਵਾਲਾ ਡੀਸੀ ਮੈਡਮ ਦਾ ਅਸਲੀ ਪਤੀ ਹੈ? ਅਦਾਲਤ ਵਿੱਚ ਮਨਪ੍ਰੀਤ ਦੇ ਵੱਡੇ-ਵੱਡੇ ਵਕੀਲ ਸਨ, ਜਦਕਿ ਜਗਤਾਰ ਇਕੱਲਾ ਸੀ। ਪਰ ਜਗਤਾਰ ਕੋਲ ਸੱਚਾਈ ਦੇ ਸਬੂਤ ਸਨ: ਵਿਆਹ ਦੀਆਂ ਤਸਵੀਰਾਂ, ਪਿੰਡ ਦੇ ਸਰਪੰਚ ਦੀ ਗਵਾਹੀ ਤੇ ਮਨਪ੍ਰੀਤ ਦੀਆਂ ਉਹ ਪੁਰਾਣੀਆਂ ਚਿੱਠੀਆਂ ਜੋ ਉਸ ਨੇ ਪੜ੍ਹਾਈ ਦੌਰਾਨ ਜਗਤਾਰ ਨੂੰ ਲਿਖੀਆਂ ਸਨ। ਜਗਤਾਰ ਨੇ ਭਰੀ ਅਦਾਲਤ ਵਿੱਚ ਮਨਪ੍ਰੀਤ ਦੀ ਲਿਖੀ ਇੱਕ ਚਿੱਠੀ ਪੜ੍ਹੀ। ਜਗਤਾਰ ਦੀਆਂ ਉਹ ਚਿੱਠੀਆਂ ਸਿਰਫ਼ ਕਾਗਜ਼ ਦੇ ਟੁਕੜੇ ਨਹੀਂ ਸਨ, ਸਗੋਂ ਉਸ ਦੀ ਮਿਹਨਤ, ਤਿਆਗ ਅਤੇ ਬੇਅੰਤ ਮੁਹੱਬਤ ਦਾ ਪ੍ਰਤੀਕ ਸਨ।
ਅਦਾਲਤ ਵਿੱਚ ਜਦੋਂ ਜਗਤਾਰ ਨੇ ਕੰਬਦੀ ਆਵਾਜ਼ ਵਿੱਚ ਮਨਪ੍ਰੀਤ ਦੀ ਲਿਖੀ ਚਿੱਠੀ ਪੜ੍ਹੀ। ਮਨਪ੍ਰੀਤ ਵੱਲੋਂ ਜਗਤਾਰ ਨੂੰ ਲਿਖੀ ਚਿੱਠੀ, ਜਦੋਂ ਉਹ ਕੋਚਿੰਗ ਕਰ ਰਹੀ ਸੀ। ਮੇਰੇ ਪਿਆਰੇ ਜਗਤਾਰ, ਅੱਜ ਜਦੋਂ ਮੈਂ ਆਪਣੇ ਕਮਰੇ ਵਿੱਚ ਬੈਠੀ ਪੜ੍ਹ ਰਹੀ ਸੀ ਤਾਂ ਮੈਨੂੰ ਤੁਹਾਡੇ ਉਹ ਹੱਥ ਯਾਦ ਆ ਗਏ ਜੋ ਖੇਤਾਂ ਵਿੱਚ ਕੰਮ ਕਰਕੇ ਪਾਟ ਗਏ ਹਨ। ਮੈਨੂੰ ਪਤਾ ਹੈ ਕਿ ਇਸ ਮਹੀਨੇ ਦੀ ਮੇਰੀ ਫੀਸ ਭਰਨ ਲਈ ਤੁਸੀਂ ਆਪਣੀ ਮਾਂ ਦੀ ਦਿੱਤੀ ਆਖਰੀ ਨਿਸ਼ਾਨੀ ਸੋਨੇ ਦੀ ਮੁੰਦਰੀ ਵੀ ਵੇਚ ਦਿੱਤੀ ਹੈ। ਜਗਤਾਰ, ਮੈਂ ਕਈ ਵਾਰ ਰਾਤ ਨੂੰ ਰੋ ਪੈਂਦੀ ਹਾਂ, ਇਹ ਸੋਚ ਕੇ ਕਿ ਮੇਰੀ ਪੜ੍ਹਾਈ ਦਾ ਬੋਝ ਤੁਹਾਡੇ ਮੋਢੇ ਕਿਵੇਂ ਚੁੱਕ ਰਹੇ ਹਨ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਜਿਸ ਦਿਨ ਮੈਂ ਅਫ਼ਸਰ ਬਣ ਗਈ, ਮੈਂ ਤੁਹਾਡੀ ਹਰ ਕੁਰਬਾਨੀ ਦਾ ਮੁੱਲ ਮੋੜਾਂਗੀ। ਮੈਂ ਦੁਨੀਆ ਨੂੰ ਦੱਸਾਂਗੀ ਕਿ ਇੱਕ ਸਫਲ ਔਰਤ ਦੇ ਪਿੱਛੇ ਉਸ ਦੇ ਮਿਹਨਤੀ ਪਤੀ ਦਾ ਹੱਥ ਹੁੰਦਾ ਹੈ। ਮੈਂ ਹਮੇਸ਼ਾ ਤੁਹਾਡੀ ਮਨਪ੍ਰੀਤ ਬਣ ਕੇ ਰਹਾਂਗੀ। ਜਗਤਾਰ ਵੱਲੋਂ ਮਨਪ੍ਰੀਤ ਨੂੰ ਲਿਖਿਆ ਜਵਾਬ, ਜੋ ਅਦਾਲਤ ਵਿੱਚ ਸਬੂਤ ਵਜੋਂ ਪੇਸ਼ ਹੋਇਆ। ਮਨਪ੍ਰੀਤ, ਤੂੰ ਫੀਸ ਜਾਂ ਮੇਰੀਆਂ ਤਕਲੀਫ਼ਾਂ ਦੀ ਚਿੰਤਾ ਨਾ ਕਰਿਆ ਕਰ। ਇਹ ਮੁੰਦਰੀਆਂ ਜਾਂ ਜ਼ਮੀਨਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਪਰ ਤੇਰੀ ਪੜ੍ਹਾਈ ਮੁੜ ਕੇ ਨਹੀਂ ਆਉਣੀ। ਮੈਂ ਚਾਹੁੰਦਾ ਹਾਂ ਕਿ ਜਦੋਂ ਤੂੰ ਪਿੰਡ ਆਵੇਂ ਤਾਂ ਲੋਕ ਤੈਨੂੰ ਸਮੋਸੇ ਵਾਲੇ ਦੀ ਵਹੁਟੀ ਨਹੀਂ, ਸਗੋਂ ਡੀਸੀ ਸਾਹਿਬਾ ਕਹਿ ਕੇ ਬੁਲਾਉਣ। ਮੇਰੀ ਮਿਹਨਤ ਸਫਲ ਹੋ ਜਾਵੇਗੀ, ਜੇ ਤੇਰੀਆਂ ਅੱਖਾਂ ਵਿੱਚ ਅਫ਼ਸਰ ਦੀ ਚਮਕ ਹੋਵੇਗੀ। ਤੂੰ ਬੱਸ ਮਨ ਲਗਾ ਕੇ ਪੜ੍ਹ। ਤੇਰਾ ਜਗਤਾਰ ਅਜੇ ਵੀ ਜਿਉਂਦਾ ਹੈ। ਜਦੋਂ ਜਗਤਾਰ ਨੇ ਅਦਾਲਤ ਵਿੱਚ ਇਹ ਸਤਰਾਂ ਪੜ੍ਹੀਆਂ, "ਤੂੰ ਬੱਸ ਮਨ ਲਗਾ ਕੇ ਪੜ੍ਹ, ਤੇਰਾ ਜਗਤਾਰ ਅਜੇ ਜਿਉਂਦਾ ਹੈ," ਤਾਂ ਜੱਜ ਸਮੇਤ ਉੱਥੇ ਮੌਜੂਦ ਹਰ ਸ਼ਖ਼ਸ ਦੀ ਅੱਖ ਨਮ ਹੋ ਗਈ। ਮਨਪ੍ਰੀਤ ਨੂੰ ਸ਼ਰਮ ਮਹਿਸੂਸ ਹੋਈ, ਕਿਉਂਕਿ ਜਿਸ ਇਨਸਾਨ ਨੇ ਉਸਨੂੰ ਡੀਸੀ ਬਣਾਉਣ ਲਈ ਆਪਣਾ ਆਪ ਮਿਟਾ ਦਿੱਤਾ, ਉਸੇ ਨੂੰ ਉਸ ਨੇ ਭਰੀ ਸਭਾ ਵਿੱਚ ਪਛਾਣਨ ਤੋਂ ਇਨਕਾਰ ਕਰ ਦਿੱਤਾ ਸੀ। ਇਹ ਚਿੱਠੀਆਂ ਹੀ ਸਨ ਜਿਨ੍ਹਾਂ ਨੇ ਸਾਬਤ ਕਰ ਦਿੱਤਾ ਕਿ ਰਿਸ਼ਤੇ ਕਾਗਜ਼ਾਂ ਨਾਲ ਨਹੀਂ, ਰੂਹਾਂ ਦੀ ਸਾਂਝ ਨਾਲ ਬਣਦੇ ਹਨ। ਜੱਜ ਨੇ ਸਾਰੇ ਸਬੂਤਾਂ ਦੇ ਆਧਾਰ 'ਤੇ ਫੈਸਲਾ ਸੁਣਾਇਆ ਕਿ ਜਗਤਾਰ ਸਿੰਘ ਹੀ ਮਨਪ੍ਰੀਤ ਕੌਰ ਦਾ ਕਾਨੂੰਨੀ ਪਤੀ ਹੈ ਤੇ ਮਨਪ੍ਰੀਤ ਨੇ ਜਾਣ-ਬੁੱਝ ਕੇ ਆਪਣੀ ਪਛਾਣ ਛੁਪਾਈ ਹੈ। ਅਗਲੇ ਦਿਨ ਜਗਤਾਰ ਫੇਰ ਉਸੇ ਬੱਸ ਅੱਡੇ 'ਤੇ ਆਪਣੀ ਰੇਹੜੀ ਲਗਾਉਂਦਾ ਹੈ। ਹੁਣ ਉਸ ਕੋਲ ਕੋਈ ਸਰਕਾਰੀ ਗੱਡੀ ਜਾਂ ਗਾਰਡ ਨਹੀਂ ਹਨ। ਪਰ ਹੁਣ ਹਰ ਲੰਘਣ ਵਾਲਾ ਇਨਸਾਨ ਉਸ ਨੂੰ ਬੜੀ ਇੱਜ਼ਤ ਨਾਲ ਦੇਖਦਾ ਹੈ। ਜਗਤਾਰ ਨੇ ਸਾਬਤ ਕਰ ਦਿੱਤਾ ਕਿ ਸੱਚਾਈ ਨੂੰ ਕੁਝ ਦੇਰ ਲਈ ਦਬਾਇਆ ਤਾਂ ਜਾ ਸਕਦਾ ਹੈ, ਪਰ ਮਿਟਾਇਆ ਨਹੀਂ ਜਾ ਸਕਦਾ।
ਕੀ ਤੁਹਾਨੂੰ ਵੀ ਲੱਗਦਾ ਹੈ ਕਿ ਅਹੁਦੇ ਦੇ ਹੰਕਾਰ ਵਿੱਚ ਇਨਸਾਨ ਨੂੰ ਆਪਣੇ ਰਿਸ਼ਤੇ ਨਹੀਂ ਭੁੱਲਣੇ ਚਾਹੀਦੇ? ਆਪਣੀ ਰਾਏ ਜ਼ਰੂਰ ਦਿਓ। ਅਦਾਲਤ ਦੇ ਫੈਸਲੇ ਤੋਂ ਬਾਅਦ ਮਨਪ੍ਰੀਤ ਕੌਰ ਦੇ ਮਨ ਵਿੱਚ ਇੱਕ ਤੂਫ਼ਾਨ ਉੱਠ ਰਿਹਾ ਸੀ। ਭਾਵੇਂ ਉਹ ਇੱਕ ਵੱਡੀ ਅਫ਼ਸਰ ਸੀ, ਪਰ ਅੱਜ ਉਸ ਦੀ ਆਪਣੀ ਜ਼ਮੀਰ ਉਸ ਨੂੰ ਕੋਸ ਰਹੀ ਸੀ। ਉਸ ਦੀ ਅਫ਼ਸਰੀ ਦਾ ਉਹ ਹੰਕਾਰ, ਜਿਸ ਨੇ ਉਸ ਦੀਆਂ ਅੱਖਾਂ 'ਤੇ ਪਰਦਾ ਪਾ ਦਿੱਤਾ ਸੀ, ਹੁਣ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਇੱਕ ਸ਼ਾਮ ਜਦੋਂ ਆਸਮਾਨ ਵਿੱਚ ਸੂਰਜ ਡੁੱਬ ਰਿਹਾ ਸੀ, ਮਨਪ੍ਰੀਤ ਨੇ ਆਪਣੀ ਸਰਕਾਰੀ ਗੱਡੀ ਅਤੇ ਗਾਰਡਾਂ ਨੂੰ ਪਿੱਛੇ ਛੱਡਿਆ ਤੇ ਇੱਕ ਸਧਾਰਨ ਟੈਕਸੀ ਕਰਕੇ ਉਸੇ ਬੱਸ ਅੱਡੇ 'ਤੇ ਪਹੁੰਚੀ। ਦੂਰੋਂ ਉਸ ਨੇ ਦੇਖਿਆ ਕਿ ਜਗਤਾਰ ਅਜੇ ਵੀ ਉਸੇ ਮਿਹਨਤ ਨਾਲ ਸਮੋਸੇ ਤਲ ਰਿਹਾ ਸੀ। ਉਸ ਦਾ ਚਿਹਰਾ ਅੱਜ ਵੀ ਓਨਾ ਹੀ ਸ਼ਾਂਤ ਸੀ, ਜਿੰਨਾ ਪੜ੍ਹਾਈ ਦੇ ਦਿਨਾਂ ਵਿੱਚ ਹੁੰਦਾ ਸੀ। ਮਨਪ੍ਰੀਤ ਹੌਲੀ-ਹੌਲੀ ਰੇਹੜੀ ਦੇ ਕੋਲ ਪਹੁੰਚੀ। ਜਗਤਾਰ ਨੇ ਗਾਹਕ ਸਮਝ ਕੇ ਪੁੱਛਿਆ, "ਹਾਂਜੀ, ਕਿੰਨੇ ਸਮੋਸੇ ਪਾਵਾਂ?" ਜਿਵੇਂ ਹੀ ਜਗਤਾਰ ਨੇ ਉੱਪਰ ਦੇਖਿਆ, ਉਸ ਦੀਆਂ ਨਜ਼ਰਾਂ ਮਨਪ੍ਰੀਤ ਨਾਲ ਮਿਲੀਆਂ। ਮਨਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਕਾਰ ਦੀ ਥਾਂ ਪਛਤਾਵੇ ਦੇ ਹੰਝੂ ਵਹਿ ਰਹੇ ਸਨ। ਉਹ ਕੁਝ ਬੋਲਣਾ ਚਾਹੁੰਦੀ ਸੀ, ਪਰ ਗੱਚ ਭਰ ਆਇਆ। ਅਖੀਰ ਉਸ ਨੇ ਹੱਥ ਜੋੜ ਕੇ ਬੜੀ ਮੁਸ਼ਕਲ ਨਾਲ ਕਿਹਾ, "ਜਗਤਾਰ, ਮੈਨੂੰ ਮਾਫ਼ ਕਰ ਦੇ। ਮੈਂ ਅਫ਼ਸਰ ਬਣ ਕੇ ਇਹ ਭੁੱਲ ਗਈ ਸੀ ਕਿ ਮੈਨੂੰ ਅਫ਼ਸਰ ਬਣਾਉਣ ਵਾਲਾ ਤੂੰ ਸੀ। ਮੈਂ ਜਿਸ ਕੁਰਸੀ ਦੇ ਮਾਣ ਵਿੱਚ ਤੈਨੂੰ ਠੋਕਰ ਮਾਰੀ, ਉਹ ਕੁਰਸੀ ਵੀ ਤੇਰੀ ਹੀ ਮਿਹਨਤ ਦੀ ਦੇਣ ਸੀ।" ਆਸ-ਪਾਸ ਦੇ ਲੋਕ ਹੈਰਾਨੀ ਨਾਲ ਦੇਖ ਰਹੇ ਸਨ ਕਿ ਇਲਾਕੇ ਦੀ ਇੰਨੀ ਵੱਡੀ ਅਫ਼ਸਰ ਇੱਕ ਰੇਹੜੀ ਵਾਲੇ ਅੱਗੇ ਹੱਥ ਜੋੜੀ ਖੜ੍ਹੀ ਸੀ। ਜਗਤਾਰ ਨੇ ਕੜਾਹੀ ਤੋਂ ਹੱਥ ਹਟਾਇਆ ਤੇ ਆਪਣੇ ਪਸੀਨੇ ਨਾਲ ਭਿੱਜੇ ਹੱਥਾਂ ਨਾਲ ਮਨਪ੍ਰੀਤ ਦੇ ਹੱਥ ਫੜ ਲਏ। ਜਗਤਾਰ ਨੇ ਬੜੀ ਨਿਮਰਤਾ ਨਾਲ ਕਿਹਾ, "ਮਨਪ੍ਰੀਤ, ਮੈਨੂੰ ਤੇਰੇ ਅਹੁਦੇ ਨਾਲ ਕਦੇ ਕੋਈ ਮਤਲਬ ਨਹੀਂ ਸੀ। ਮੈਂ ਤਾਂ ਬਸ ਆਪਣੀ ਮਨਪ੍ਰੀਤ ਨੂੰ ਲੱਭ ਰਿਹਾ ਸੀ, ਜਿਸ ਨੂੰ ਮੈਂ ਆਪਣੇ ਹੱਥਾਂ ਨਾਲ ਪੜ੍ਹਾ ਕੇ ਵਿਦਾ ਕੀਤਾ ਸੀ। ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਤਾਂ ਮੇਰੇ ਲਈ ਇਹੀ ਸਭ ਤੋਂ ਵੱਡੀ ਜਿੱਤ ਹੈ।" ਮਨਪ੍ਰੀਤ ਨੇ ਉੱਥੇ ਹੀ ਸਾਰਿਆਂ ਦੇ ਸਾਹਮਣੇ ਵਾਅਦਾ ਕੀਤਾ ਕਿ ਹੁਣ ਸਿਰਫ਼ ਇੱਕ ਅਫ਼ਸਰ ਨਹੀਂ, ਸਗੋਂ ਇੱਕ ਇਮਾਨਦਾਰ ਇਨਸਾਨ ਅਤੇ ਵਫ਼ਾਦਾਰ ਪਤਨੀ ਬਣ ਕੇ ਦਿਖਾਏਗੀ। ਉਸ ਦਿਨ ਬੱਸ ਅੱਡੇ 'ਤੇ ਮੌਜੂਦ ਲੋਕਾਂ ਨੇ ਦੇਖਿਆ ਕਿ ਸੱਚਾ ਪਿਆਰ ਤੇ ਸਬਰ ਵੱਡੇ ਤੋਂ ਵੱਡੇ ਹੰਕਾਰ ਨੂੰ ਵੀ ਗੋਡਿਆਂ ਭਾਰ ਕਰ ਦਿੰਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।